ਤੇ ਗੋਲੀਆਂ ਮਾਰ ਕੇ ਉੱਥੇ ਕਤਲ ਕੀਤਾ ਗਿਆ। ਸਾਡੇ ਜਿਹੜੇ ਹੱਕ ਸੀ, ਨੌਜਵਾਨ ਸੀ, ਐਮਐਸਪੀ ਲੈਣ ਗਏ ਸੀਗੇ। ਐਮਐਸਪੀ ਦਾ ਕੀ ਮਤਲਬ ਹੈ? ਘੱਟੋ ਘੱਟ ਸਮਰਥਨ ਮੁੱਲ। ਜਿਹੜੀ ਮੋਦੀ ਸਰਕਾਰ ਕਹਿੰਦੀ ਹੈ ਕਿ ਜੇ ਅਸੀਂ ਐਮਐਸਪੀ ਲਾਗੂ ਕਰਤੀ ਤਾਂ ਪੂਰੇ ਦੇਸ਼ ਦਾ ਗਰੀਬ ਕਿੱਥੋਂ ਖਾਊਗਾ? ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਕਣਕ ਤੇ ਝੋਨੇ ਤੇ ਐਮਐਸਪੀ ਮਿਲਦੀ ਹੈ, ਕੀ ਤੁਸੀਂ ਸੁਣਿਆ ਕਣਕ ਤੇ ਝੋਨੇ ਦਾ ਜਿਹੜਾ ਆਟਾ ਸੌ ਰੁਪਏ ਕਿਲੋ ਮਿਲਦਾ ਹੋਵੇ? ਜਿਹੜਾ ਕਿਸਾਨ ਦੇ ਖੇਤਾਂ ਦੇ ਵਿੱਚੋਂ ਇੱਕ ਰੁਪਏ ਕਿਲੋ, ਦੋ ਰੁਪਏ ਕਿਲੋ ਆਲੂ ਗੰਢੇ ਵਿੱਚ ਚੱਕੇ ਜਾਂਦੇ ਆ, ਉਹਦੇ ਕੋਈ ਐਮਐਸਪੀ ਨਹੀਂ ਦਿੱਤੀ ਜਾਂਦੀ, ਤਾਂ ਆਪਾਂ ਨੂੰ ਸੌ ਰੁਪਏ ਵੇਚਿਆ ਜਾਂਦਾ ਹੈ। ਇਹੀ ਭਰਾਵੋ ਸਾਡੀ ਲੜਾਈ ਹੈ। ਇਹ ਇਕੱਲੇ ਕਿਸਾਨ ਦੀ ਲੜਾਈ ਨਹੀਂ, ਹਰ ਇੱਕ ਦੁਕਾਨਦਾਰ ਦੀ ਲੜਾਈ ਹੈ ਜਿਹੜੀ ਅਸੀਂ ਉੱਥੇ ਲੜਨ ਗਏ ਸੀ। ਅੱਜ ਅਸੀਂ punjab ਪੁਲਿਸ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਸਾਡੇ ਬੱਚੇ ਉੱਤੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਗਏ, ਆਂਸੂ ਗੈਸ ਦੇ ਗੋਲੇ ਸਿੱਟੇ ਗਏ, ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ? ਸਾਡੇ ਉਹਨਾਂ ਹੱਕ ਮੰਗਦੇ ਲੋਕਾਂ ਤੇ ਜਿਹੜੇ ਸਾਡੇ ਤੇ ਤਸ਼ੱਦਦ ਕੀਤਾ ਗਿਆ। ਅੱਜ ਸਾਡੇ ਬਜ਼ੁਰਗਾਂ ਨੂੰ ਤੁਸੀਂ ਇੱਥੇ ਧੱਕੇ ਮਾਰ ਰਹੇ ਹੋ, ਅਸੀਂ ਫਿਰ ਵੀ ਸ਼ਾਂਤ ਮੂਰਖ ਤਰੀਕੇ ਨਾਲ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ। ਉਦੋਂ ਤੁਸੀਂ ਕਿੱਥੇ ਸੀ ਜਦੋਂ ਆਪਣੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਗੋਲੀਆਂ ਚਲਾਈਆਂ? ਅਸੀਂ ਆਪਣੇ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਉਹ ਪਿੰਡਾਂ ਤੱਕ ਲੈ ਕੇ ਆਏ ਆ। ਸਾਡੇ ਇੱਕ ਨੌਜਵਾਨ ਸਾਥੀ ਪ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਇੱਕ ਬੋਰੀ ਦੇ ਵਿੱਚ ਪਾ ਕੇ ਇੱਕ ਲੰਗਰ ਵਰਤਾਉਣ ਗਿਆ ਸੀਗਾ, ਬੋਰੀ ਦੇ ਵਿੱਚ ਪਾ ਕੇ ਹਰਿਆਣਾ ਪੁਲਿਸ ਤੁਹਾਡੇ ਅੱਖਾਂ ਦੇ ਸਾਹਮਣੇ ਚੱਕ ਕੇ ਲੈ ਕੇ ਗਈ ਹੈ। ਤੁਹਾਡੀਆਂ ਉਦੋਂ ਛਾਤੀਆਂ ਕਿੱਥੇ ਸੀਗੀਆਂ? ਉਹਨੂੰ ਉਹਦੇ ਤਸ਼ੱਦਦ ਕੀਤਾ ਗਿਆ, ਉਹਦੇ ਗੁਪਤ ਅੰਗਾਂ ਤੇ ਜਿਹੜਾ ਟੌਰਚਰ ਕੀਤਾ ਗਿਆ। ਅੱਜ ਉਹ ਪੀਜੀਆਈ ਦੇ ਵਿੱਚ ਦਾਖਲ ਹੈ। ਅੱਜ ਅਸੀਂ ਭਾਜਪਾ ਦੇ ਆਗੂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਉਹ ਪਤਾ ਲੈਣ ਗਈ ਉੱਥੇ? ਸਾਡੀ ਲੜਾਈ ਕਿਹਦੀ ਹੈ? ਸਾਡੀ ਇਕੱਲਿਆਂ ਦੀ ਕੋਈ ਲੜਾਈ ਨਹੀਂ ਭਰਾਵੋ, ਐਮਐਸਪੀ ਦੀ ਲੜਾਈ ਹੈ। ਐਮਐਸਪੀ ਦੇ ਨਾਲ ਸਾਰੇ ਮੁਲਕ ਨੂੰ ਫਾਇਦਾ ਹੋਣਾ ਹੈ। ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਕਣਕ ਤੇ ਸਾਨੂੰ ਐਮਐਸਪੀ ਮਿਲਦੀ ਹੈ ਬਾਈ ਰੁਪਏ ਵੇਚਦੇ ਆ, ਤੁਹਾਨੂੰ ਆਟਾ ਕੀ ਰੇਟ ਮਿਲਦਾ? ਤੀਹ ਰੁਪਏ ਮਿਲਦਾ। ਤੇ ਜਿਹੜਾ ਸਾਡੇ ਕਿਸਾਨ ਦੇ ਖੇਤਾਂ ਦੇ ਵਿੱਚੋਂ ਇਹ ਸਬਜ਼ੀਆਂ, ਆਟਾ, ਦਾਲਾਂ ਦਸ ਦਸ ਰੁਪਏ ਕਿਲੋ, ਪੰਜ ਪੰਜ ਰੁਪਏ ਕਿਲੋ ਚੱਕਿਆ ਜਾਂਦਾ, ਤੁਹਾਨੂੰ ਉਹ ਸੌ ਸੌ ਰੁਪਏ ਕਿਲੋ ਦਿੱਤਾ ਜਾਂਦਾ ਹੈ। ਅਸੀਂ ਇਸ ਚੀਜ਼ ਦੇ ਵਿਰੋਧੀ ਹਾਂ। ਜਦੋਂ ਹਰ ਇੱਕ ਫਸਲ ਤੇ ਐਮਐਸਪੀ ਹੋਊਗੀ, ਸਾਡਾ ਕਿਸਾਨ ਸ਼ਾਨ ਦੇ ਨਾਲ ਮੰਡੀਆਂ ਦੇ ਵਿੱਚ ਵੇਚ ਕੇ ਆਊਗਾ ਤੇ ਤੁਹਾਨੂੰ ਵੀ ਮੰਡੀਆਂ ਦੇ ਵਿੱਚੋਂ ਜਿਹੜਾ ਰੇਟ ਆ ਉਹ ਸਹੀ ਮਿਲੂਗਾ। ਅੱਜ ਸਾਨੂੰ ਧੱਕੇ ਖਾਣ ਲਈ ਇੱਥੇ ਸੜਕਾਂ ਲਈ ਮਜਬੂਰ ਆ ਭਰਾਵੋ। ਸਾਡਾ ਕੋਈ ਸ਼ੌਂਕ ਨਹੀਂ ਹੈਗਾ, ਅਸੀਂ ਕੰਮ ਧੰਦੇ ਛੱਡ ਕੇ ਇਹਨਾਂ ਧਰਨਿਆਂ ਦੇ ਵਿੱਚ ਆਉਣੇ ਆ। ਸਾਡਾ ਖੂਨ ਖੌਲਦਾ ਜਦੋਂ ਅਸੀਂ ਦਿੱਲੀ ਰਾਜਧਾਨੀ, ਸਾਡੀ ਵੀ ਓਡੀ ਰਾਜਧਾਨੀ ਹੈ ਜਿਹੜੀ ਇਹ ਮੋਦੀ ਜੁੜੀ ਹੋਈ ਹੈ। ਸਾਡਾ ਵੀ ਉਸ ਸੰਵਿਧਾਨ ਦੇ ਹੱਕ ਹੈ, ਕਿਉਂਕਿ ਸਾਡੇ ਟੈਕਸ ਦੇ ਨਾਲ ਸੰਵਿਧਾਨ ਨੂੰ ਆਟਾ ਮਿਲਿਆ। ਜਿਹੜੇ ਤੁਹਾਡੇ ਵਰਦੀਆਂ ਤੇ ਸਟਾਰ ਲੱਗੇ ਨੇ, ਵੱਡੇ ਵੱਡੀਆਂ ਦੁਕਾਨਾਂ ਤੇ।
ਤੁਹਾਨੂੰ ਪੈਕੇਜ ਮਿਲਦਾ, ਉਹ ਸਾਡੀਆਂ ਜੇਬਾਂ ਦੇ ਵਿੱਚੋਂ ਜਾਂਦੇ ਆ। ਜੇ ਅਸੀਂ ਖੇਤ ਦੇ ਵਿੱਚ ਬਲਦ ਚਲਾਉਣੇ ਆ, ਟਰੈਕਟਰ ਚਲਾਉਣੇ ਆ, ਉੱਥੋਂ ਟੈਕਸ ਦੇ ਕੇ ਅਸੀਂ ਤੁਹਾਡੀਆਂ ਤਨਖਾਹਾਂ ਦੇ ਮਜ਼ਦੂਰ ਢਿੱਡ ਭਰਦੇ ਆ। ਤੇ ਸਾਡੇ ਬਜ਼ੁਰਗਾਂ ਨੂੰ ਇੱਥੇ ਬੀਜੇਪੀ ਧੱਕੇ ਮਾਰ ਰਿਹਾ ਸੀ। ਕੀ ਅਸੀਂ ਕੀ ਗਲਤ ਕਰ ਰਹੇ ਹਾਂ? ਸਾਡੇ ਕੋਲ ਕੀ ਤੋਪ ਹੈ ਜਿਹੜੀ ਅਸੀਂ ਤੁਹਾਡੇ ਮਾਰ ਕੇ ਇੱਥੇ ਉੱਤੇ ਟੱਪ ਜਾਂਗੇ? ਅਸੀਂ ਕੇਵਲ ਤੇ ਕੇਵਲ ਪ੍ਰੋਟੈਸਟ ਕਰਨ ਆਏ ਆ। ਇਸ ਲੀਡਰ ਨੂੰ ਦੱਸਣਾ ਚਾਹੁੰਦੇ ਆ ਕਿ ਤੂੰ ਉਸ ਦੀ ਛਾਂ ਦੇ ਵਿੱਚ ਬੈਠੀ ਸੀ ਪਹਿਲਾਂ, ਇਹ ਆਈਏਐਸ ਬਣੀ, ਅੱਜ ਉਸ ਤੋਂ ਮਲਾਈ ਹੈ ਜਿਹੜੀ ਉਹ ਖਾ ਚੁੱਕਿਆ, ਗੱਲਾਂ ਚਿਹੜ ਉਰੇ ਗਿਆ। ਅੱਜ ਅਸੀਂ ਮਲਾਈ ਖਾਣ ਦੇ ਲਈ BJP ਦੇ ਵਿੱਚ ਸ਼ਾਮਲ ਹੋ ਗਏ। ਸਾਡਾ ਹੋਰ ਕੋਈ ਰੋਸ ਨਹੀਂ ਮੋਦੀ ਨਾਲ। ਅਸੀਂ ਮੋਦੀ ਨੂੰ ਇਹੀ ਪੁੱਛਣਾ ਚਾਹੁੰਦੇ ਆ, ਜਦੋਂ ਅਸੀਂ ਦਿੱਲੀ ਵੱਲ ਜਾਂਦੇ ਸੀ, ਅਸੀਂ ਲਾਸ਼ਾਂ ਲੈ ਕੇ ਆਏ ਹਾਂ ਭਰਾਵੋ। ਮੇਰੇ ਸਾਹਮਣੇ ਇੱਕ ਨੌਜਵਾਨ ਦੇ ਅੱਖਾਂ ਦੇ ਵਿੱਚ ਆਂਸੂ ਗੈਸ ਦਾ ਗੋਲਾ ਵੱਜਿਆ, ਉਹਦਾ ਕੀ ਕਸੂਰ ਸੀਗਾ? ਇਹ punjab ਪੁਲਿਸ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ ਉੱਥੇ, ਜਿਹੜੀ ਅੱਜ ਸਾਡੇ ਬਜ਼ੁਰਗਾਂ ਨੂੰ ਧੱਕੇ ਮਾਰ ਰਹੀ ਹੈ। ਸਾਡੇ ਕੋਲ ਕੇਵਲ ਝੰਡੇ ਨੇ, ਹੋਰ ਸਾਡੇ ਕੋਲ ਕੀ ਹੈ? ਅਸੀਂ ਇਸ ਅਹੁਦੇਦਾਰ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪ੍ਰੋਟੈਸਟ ਹੋਣੇ ਆ, ਅਸੀਂ ਦਿੱਲੀ ਵੱਲ ਜਾਣਾ ਹੈ। ਅਸੀਂ ਫਿਰ ਵੀ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਵੀ ਅਸੀਂ ਦਿੱਲੀ ਵੱਲ ਗਏ, ਇਹ punjab ਪੁਲਿਸ ਜਾਂ ਹਰਿਆਣਾ ਪੁਲਿਸ ਸਾਡੀ ਨਹੀਂ ਹੈਗੀ ਭਰਾਵੋ। ਭਾਵੇਂ ਸਾਡੇ ਮਜ਼ਦੂਰਾਂ ਕਿਸਾਨਾਂ ਦੇ ਬੱਚੇ ਨੇ, ਪਰ ਫਿਰ ਵੀ ਇਹ ਸਾਡੀ ਨਹੀਂ ਹੈਗੀ। ਅਸੀਂ ਇਸ ਬੈਰੀਕੇਡ ਦੇ ਨਾਲ ਜੂਝਦੇ ਹੋਏ ਇੱਕ ਰਵਾਨੀ ਕਰ ਰਹੇ ਸੀ ਨਾ, ਇੱਥੇ ਆ ਕੇ ਸਾਡੇ ਬਜ਼ੁਰਗਾਂ ਨੂੰ ਨਾਲੀਆਂ ਦੇ ਵਿੱਚ ਧੱਕੇ ਮਾਰੇ ਜਾ ਰਹੇ ਨੇ। ਸਾਡੇ ਕੋਲ ਕਿਹੜੀ ਤੋਪ ਹੈ? ਸਾਨੂੰ ਹਰਿਆਣਾ ਬਾਰਡਰ ਤੇ ਰੋਕਿਆ ਗਿਆ, ਸਾਡੇ ਗੋਲੀਆਂ ਮਾਰੀਆਂ ਗਈਆਂ। ਕੀ ਸੰਵਿਧਾਨ ਦੇ ਵਿੱਚ ਕਹਿੰਦੇ ਨੇ ਵੀ ਗੋਲੀਆਂ ਚਲਾਉਣਾ, ਜਨਤਾ ਦੇ ਵਿੱਚ ਜੋ ਲੋਕਤੰਤਰ ਤਰੀਕੇ ਨਾਲ ਰਹਿੰਦੇ ਨੇ ਉਹਨਾਂ ਤੇ ਗੋਲੀਆਂ ਚਲਾਉਣੀਆਂ ਜਾਇਜ਼ ਨੇ? ਜਿੰਨੇ ਦੁਕਾਨਦਾਰ ਭਰਾ ਖੜੇ ਨੇ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਕਿ ਜਦੋਂ ਦਿੱਲੀ ਦੀਆਂ ਬਾਰਡਰਾਂ ਤੇ ਜਾਂਦੇ ਸੀ ਤਾਂ ਗੋਲੀਆਂ, ਆਂਸੂ ਗੈਸ ਦੇ ਗੋਲੇ, ਵੱਡੇ ਵੱਡੇ ਬੈਰੀਕੇਡ ਦੇ ਭਰ ਕੇ ਹੋਲ ਸਾਡੇ ਮੂਹਰੇ ਚਿਣੇ ਗਏ। ਜੇ ਕੋਈ ਇੱਥੇ ਸੜਕ ਬਣਾਉਣੀ ਹੋਵੇ, ਜੇ ਕੋਈ ਕਿਸੇ ਦਾ ਘਰ ਬਣਾਉਣਾ ਹੋਵੇ ਤਾਂ ਪਾਰਲੀਮੈਂਟ ਚੋਂ ਬਿੱਲ ਪਾਸ ਕਰਾਉਣਾ ਪੈਂਦਾ। ਜਿਹੜੇ ਏਡੇ ਏਡੇ ਹੋਲ ਭਰ ਕੇ ਸਾਡੇ ਜਿਹੜੇ ਸੜਕਾਂ ਦੇ ਉੱਤੇ ਵਿਛਾਏ ਗਏ ਹਨ ਤਰੀਕੇ ਨਾਲ, ਉਹ ਕਿਹੜੀ ਪਾਰਲੀਮੈਂਟ ਚੋਂ ਪੈਸਾ ਲੈ ਕੇ ਆਏ ਤੁਸੀਂ? ਜਦੋਂ ਤੁਸੀਂ ਸਾਡੇ ਗਰੀਬਾਂ ਨੂੰ ਆਟਾ ਦਾਲ ਦੇਣਾ ਹੁੰਦਾ, ਉਦੋਂ ਤੁਸੀਂ ਵੱਡੇ ਵੱਡੇ ਬੋਰਡ ਲਾ ਦਿੰਦੇ ਹੋ ਕਿ ਅਸੀਂ ਇੰਨਾ ਪੈਸਾ ਇੱਥੋਂ ਲੈ ਕੇ ਆਏ। ਜਦੋਂ ਹੋਲ ਤੇ ਗੋਲੀਆਂ ਤੇ ਕੰਟੇਨਰ ਭਰ ਕੇ ਲੈ ਕੇ ਵੱਡੀ ਵੱਡੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਗਈ, ਉਹ ਕਿਹੜੇ ਪਾਰਲੀਮੈਂਟ 'ਚ ਲਿਆ ਕੇ ਸਾਨੂੰ ਰੋਕਿਆ ਗਿਆ? ਅਸੀਂ ਕੋਈ ਰਾਸ਼ਟਰਪਤੀ ਭਵਨ ਨੂੰ ਚੱਕ ਕੇ punjab ਨਹੀਂ ਲੈ ਕੇ ਆਉਣ ਲੱਗੇ ਸੀ। ਸਾਡਾ ਰੋਸ ਸੀ ਐਮਐਸਪੀ ਦਾ, ਸਾਡਾ ਰੋਸ ਸੀ ਜੋ ਦੋ ਹਜ਼ਾਰ ਵੀਹ ਦੇ ਵਿੱਚ ਸਾਡਾ ਕਿਸਾਨੀ ਅੰਦੋਲਨ ਚੱਲਿਆ ਸੀ, ਸਾਡੇ ਸਾਥੀ ਸ਼ਹੀਦ ਹੋਏ ਸੀ, ਉਹਨਾਂ ਨੂੰ ਨੌਕਰੀਆਂ ਦਿਵਾਉਣ ਦਾ ਸਵਾਲ ਸੀ।
ਸਾਡਾ ਸੀ ਟੂ ਪਲੱਸ ਫਾਰਮੂਲੇ ਦੇ ਤਹਿਤ ਸਾਡਾ ਕਾਨੂੰਨ ਬਣਾਉਣ ਦਾ ਤਹਿਤ ਫਾਰਮੂਲਾ ਸੀਗਾ। ਅੱਜ ਸਾਡੇ ਬਜ਼ੁਰਗਾਂ ਨੂੰ ਤੁਸੀਂ ਇੱਥੇ ਧੱਕੇ ਮਾਰ ਰਹੇ ਹੋ। ਉਦੋਂ ਕਾਰਵਾਈ ਕਰਨੀ ਸੀ ਭਰਾਵੋ, ਜਦੋਂ ਸਾਡੇ ਤੇ ਗੋਲੀਆਂ ਮਾਰੀਆਂ ਗਈਆਂ, ਤੁਸੀਂ ਸਾਰੇ ਪਿੱਛੇ ਹੋ ਗਏ ਸੀ ਭਰਾਵੋ। ਸਾਡੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਉੱਥੇ ਲੜੇ ਆ, ਇਸੇ ਪਾਰਟੀ ਨੇ ਸਾਡੇ ਗੋਲੀਆਂ ਚਲਾਈਆਂ। ਜੇ ਅਸੀਂ ਉਹ ਬਾਰਡਰ ਟੱਪ ਵੀ ਜਾਂਦੇ ਤਾਂ ਪੰਜਾਹ ਕਿਲੋਮੀਟਰ ਦੇ ਇਹਨਾਂ ਨੇ ਐਡੀ ਭਾਰੀ ਫੋਰਸ ਲਾਈ ਸੀ ਕਿ ਸਾਡੇ ਕਿਸਾਨਾਂ ਦਾ ਨਾਮੋ ਨਿਸ਼ਾਨ ਮਿਟਾ ਦਿੰਦੇ। ਇਸ ਲਈ ਅਸੀਂ ਇਹ ਵੀ ਦੱਸਣਾ ਚਾਹੁੰਦੇ ਆ ਕਿ ਜੇ ਤੁਸੀਂ ਤੁਹਾਡੀ ਇੰਟੈਲੀਜੈਂਸੀ ਬੜੀ ਦੂਰ ਤੱਕ ਹੈ, ਸਾਡੀ ਵੀ ਕੋਈ ਘੱਟ ਨਹੀਂ ਹੈਗੀ ਭਰਾਵੋ। ਸੰਯੁਕਤ ਮੋਰਚਾ ਪੂਰੇ ਇੰਡੀਆ ਨੂੰ ਕਵਰ ਕਰਦਾ ਹੈ, ਚਾਰ ਸੌ ਬਹੱਤਰ ਜਥੇਬੰਦੀਆਂ ਦਾ ਬਣਿਆ ਹੋਇਆ ਹੈਗਾ।